ਅੱਜ ਆਂਦੇ ਘੋੜੇ ਤੇ ਸਵਾਰ ਹੋ ਜਾ ਬਾਬਾ ਬਿਧੀ ਚੰਦ, ਇੱਕ ਤੇ ਅਸੀਂ ਹੋ ਜਾਣਾ, ਅਸੀਂ ਘੋੜਾ ਡਾ ਕੇ ਲੈ ਜਾਣਾ ਤੇਰੇ ਵਾਲਾ ਨਾਲ ਤੇ ਹੱਥ ਉੱਤੇ ਚੰਗੀ ਤਰ੍ਹਾਂ ਪਾ ਲਈ। ਜਿੱਥੇ ਫਸਿਆ ਬੈਠਾ ਸੀ ਉੱਥੇ ਦਰਖਤ ਦੇ ਥੱਲੇ ਆਪ ਸਤਿਗੁਰੂ ਜੀ ਘੋੜਾ ਬੰਨ੍ਹ ਕੇ ਬਹਿ ਗਏ ਤੇ ਆਂਦੇ ਬਾਬਾ ਬਿਧੀ ਚੰਦ ਨੂੰ ਆਂਦੇ, ਬਿਧੀ ਚੰਦਾ ਇੱਥੇ ਥੋੜ੍ਹੀ ਕੁ ਦਰਿਆ ਨਾ ਦਰਿਆਏ ਦੂਰ ਜਾ, ਗੜਵਾ ਭਰ ਕੇ ਪਾਣੀ ਦਾ ਲਿਆ, ਤੇਹ ਲੱਗੀ ਆ, ਪਿਆਸ ਲੱਗੀ ਆ, ਪਾਣੀ ਪੀ ਕੇ ਤੇ ਫੇਰ ਗਾੜੀ ਚੱਲਾਂਗੇ। ਦੱਸਿਆ ਨਹੀਂ ਉਹਨੂੰ ਪਰ। ਉਸ ਵੇਲੇ ਜਦੋਂ ਬਾਬਾ ਬਿਧੀ ਚੰਦ ਸਾਹਿਬ ਜੀ ਗਏ ਦਰਿਆ ਤੇ ਕੀ ਵੇਖਿਆ, ਗਾੜੀ ਬਾਬਾ ਗੜੀਆ ਅੜਿਆ ਬੈਠਾ, ਸੰਗਤ ਨੂੰ ਨਾਮ ਜਪਾਉਣ ਡਿਆ। ਤੇ ਜਦੋਂ ਬਾਬੇ ਗੜੀਏ ਨੂੰ ਪਤਾ ਲੱਗ ਗਿਆ ਵੀ ਬਾਬਾ ਬਿਧੀ ਚੰਦ ਜੀ ਆ ਗਏ ਆ, ਇਹ ਪਰਉਪਕਾਰੀ, ਇਹ ਹੁਣ ਮੈਨੂੰ ਪਾਰ ਕਰ ਦੇਣਗੇ। ਬੜਾ ਪਰਉਪਕਾਰ ਸਿੱਖਾਂ ਦੇ ਕੋਲ ਹੁੰਦਾ ਜੇ ਗੁਰੂ ਪਿਆਰੇ। ਆਓ ਹੁਣ ਵੇਖੋ ਬੇਨਤੀ ਕਰਨ ਦਾ ਢੰਗ ਜੇ।
ਵਾਹਿਗੁਰੂ।
ਉਸ ਵੇਲੇ ਜਾ ਕੇ ਪਹਿਲਾਂ ਸਤਿਗੁਰਾਂ ਨੂੰ ਜਲ ਛਕਾਇਆ ਤੇ ਫੇਰ ਬੇਨਤੀ ਕੀਤੀ, ਆਂਦੇ ਬਾਪ ਮੇਰੇ ਮਾਲਕ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਭਾਈ ਗੜੀਆ ਬੈਠਾ ਅੜ ਕੇ ਉੱਥੇ ਅੱਜ, ਤੇ ਉਹਦੀ ਬੇਨਤੀ ਕਰਦਾ ਸੀ। ਆਂਦਾ ਸੀ, ਆਂਦਾ ਤੇ ਗਾੜੀ ਬੇਨਤੀ ਕਰਦੇ ਹੋ ਕਿ ਮੈਨੂੰ ਦਰਿਆਓਂ ਪਾਰ ਕਰ ਦੇਣ, ਜੇ ਨਾ ਨਾ ਲਈਏ ਆ ਗਿਆ ਇੰਨਾ ਗੁੱਸਾ ਜੇ ਇਹਨਾਂ ਦੇ ਵਿੱਚ ਹੀ, ਇਹ ਨਾ ਆਖਿਓ ਕਿਤੇ ਵੀ ਨਹੀਂ ਹੈਗਾ, ਹੈਗਾ ਜੇ। ਮਾਂ ਪਿਓ ਨੂੰ ਨਾ ਪੁੱਛੋਗੇ ਤਾਂ ਉਹਨਾਂ ਕਰਨਾ ਹੀ ਆ ਗੁੱਸਾ। ਇਹ ਆਪਣਾ ਮਾਂ ਵੀ ਆ ਤੇ ਪਿਓ ਵੀ ਆ ਤੇ ਟੀਚਰ ਵੀ ਆ ਤੇ ਮਾਸਟਰ ਵੀ ਆ, ਸਭ ਕੁਝ ਹੀ ਜੇ, ਮਾਲਕ ਵੀ ਆ।
ਵਾਹਿਗੁਰੂ।
ਇਹਨੂੰ ਜ਼ਰੂਰ ਪੁੱਛਿਆ ਕਰੋ ਗੁਰਮੁਖੋ ਪਿਆਰਿਓ। ਉਸ ਵੇਲੇ ਜਦੋਂ ਬਾਪੂ ਨੂੰ ਇਹ ਗੱਲ ਭਾਈ ਗੜੀਏ ਦੀ ਬੇਨਤੀ ਦੱਸੀ, ਆਂਦੇ ਮਹਾਰਾਜ ਉਹ ਆ ਬੇਨਤੀ ਕਰਦਾ ਮੈਨੂੰ ਦਰਿਆਓਂ ਪਾਰ ਕਰ ਦਿਓ। ਇਹ ਗੁਰੂ ਸਾਹਿਬ ਗੁੱਸੇ ਨਾਲ ਰਹਿਣ ਦੇ ਬਾਬਾ ਬਿਧੀ ਚੰਦਾ ਅੜਿਆ ਉਹਨੂੰ, ਰਹਿਣ ਦੇ ਅੜਿਆ ਉਹਨੂੰ। ਫੇਰ ਆਂਦਾ ਆਂਦਾ ਜੀ ਉਹ ਤੇ ਉਹਦੀ ਬੇਨਤੀ ਹੈ, ਇੱਕ ਮੇਰੀ ਬੇਨਤੀ ਫਿਰ ਸੁਣ ਲਓ। ਹਾਂ, ਛੇਵੇਂ ਪਾਤਸ਼ਾਹ ਦੇ ਤੂੰ ਦੱਸ ਬੇਨਤੀ ਕਿਹੜੀ ਆ? ਆਂਦਾ ਮੇਰੀ ਬੇਨਤੀ ਇਹ ਜੇ, ਬੇਨਤੀ ਕਰਨ ਦਾ ਢੰਗ ਜੇ, ਵਿਧੀਆਂ ਦਾ ਮਾਲਕ ਸੀ ਨਾ। ਆਂਦਾ ਮੇਰੀ ਬੇਨਤੀ ਇਹ ਆ ਮਹਾਰਾਜ ਸੱਚੇ ਪਾਤਸ਼ਾਹ, ਉਹ ਭਾਈ ਗੜੀਏ ਦਾ ਨੀ ਉਹ ਨਾਂ ਲੈਣਾ ਕਿਸੇ ਨੇ, ਉਹਨੇ ਉੱਥੇ ਵੀ ਨਾਮ ਜਪਾਈ ਆਉਂਦਾ ਜਾਂਦਾ, ਤੇ ਜੇ ਮੁੜ ਆਊ ਤਾਂ ਵੀ ਨਾਮ ਜਪਾਉਣਾ, ਜੇ ਗਾਂਹ ਚਲੇਗਾ ਤਾਂ ਵੀ ਨਾਮ ਜਪਾਉਣਾ, ਪਰ ਅੜਿਆ ਬੈਠਾ ਨਾ ਜਿੱਥੇ ਉੱਥੇ ਭਾਈ ਗੜੀਏ ਦਾ ਨਾਂ ਨੀ ਉਹ ਕਿਸੇ ਲੈਣਾ। ਉਹਨੇ ਆਏ ਹੋਏ ਆਖਣਾ ਛੇਵੇਂ ਪਾਤਸ਼ਾਹ ਦਾ ਸਿੱਖ ਅੜਿਆ ਬੈਠਾ, ਮਹਾਰਾਜ ਤੇਰੇ ਨਾਮ ਨੂੰ ਲਾਜ ਲੱਗਣੀ ਉਹਨੂੰ, ਆਪਣੇ ਨਾਮ ਦੀ ਰੱਖ ਲਾ, ਉਹਨੂੰ ਨਾ ਲਾਜ ਲੱਗਣ ਨਹੀਂ, ਨਹੀਂ ਤੇ ਉਹਦਾ ਨਹੀਂ ਉਹ ਕੁਝ ਜਾਣਾ।
ਵਾਹਿਗੁਰੂ।
ਉਹ ਆ ਬੇਨਤੀ ਨਾਲ ਹੀ ਉਹਨੂੰ ਲੰਘਾਤਾ ਸੀ ਬਾਬੇ ਬਿਧੀ ਚੰਦ ਨੇ, ਇਹ ਭਗਤ ਕਰਦੇ ਉਹਨਾਂ ਦੇ ਕੋਲ। ਉਹ ਉਸ ਵੇਲੇ ਗੁਰੂ ਕੋ ਪਿਆਰੋ ਬਾਬਾ ਬਿਧੀ ਚੰਦ ਨੂੰ ਕਹਿਣ ਲੱਗਿਆ, ਜਾ ਫਿਰ ਐਂ ਕਰ, ਵੇਖ ਕੇ ਆ, ਉਹਨੂੰ ਲੰਘਾ ਹੀ ਦਈਏ ਪਾਰ ਫਿਰ, ਜੇ ਇਹ ਗੱਲ ਆ ਤੇ ਜੇ ਮੇਰੇ ਨਾਮ ਨੂੰ ਦਾਜ ਲੱਗਣੀ ਆ ਤੇ ਜਾ ਫਿਰ, ਜਾ ਵੇਖ ਕੇ ਆ, ਉੱਥੇ ਹੀ ਆ, ਲੰਘਾ ਦਈਏ ਫਿਰ। ਜਿਉਂ ਗੁਰੂ ਕੋ ਪਿਆਰੋ ਬਾਬਾ ਬਿਧੀ ਚੰਦ ਸਾਹਿਬ ਜੀ ਗਏ, ਨਾ ਉੱਥੇ ਦਰਿਆ ਤੇ ਨਾ ਉੱਥੇ ਸੰਗਤ ਤੇ ਨਾ ਭਾਈ ਗੜੀਆ। ਬਾਪੂ ਦੇ ਇੱਥੇ ਗਵਾਹੀ ਭਰੀ ਜੇ। ਪੜ੍ਹਿਓ ਕਦੇ ਆਉਂਦਾ ਕਿ ਨਹੀਂ ਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ ਨਾ, ਵੇਖ ਲਿਓ ਕਦੇ, ਨਹੀਂ ਤੇ ਗ੍ਰੰਥੀ ਸਿੰਘ ਨੂੰ ਕਿਸੇ ਨੂੰ ਪੁੱਛ ਲਿਓ ਵੀ ਆਉਂਦਾ ਕਿ ਨਹੀਂ ਆਉਂਦਾ। ਆਂਦਿਆ ਨਦੀਆਂ ਵਿੱਚ ਟਿੱਬੇ ਵਿਖਾ ਲਿਆ। ਵੇਖੋ ਹੁਣ ਇਹ ਬਾਬਿਆਂ ਦਾ ਕੰਮ ਆ ਗੁਰਮੁਖੋ ਪਿਆਰੋ, ਕਿਹੜੇ ਕਿਹੜੇ ਟਿੱਬੇ ਰੇਤਾ ਦੇ ਪਾ ਗਿਆ। ਨਦੀਆਂ ਵਿੱਚ ਟਿੱਬੇ ਵਿਖਾਲੇ ਤੇ ਥਲੀ ਕਰੇ ਅਸਗਾ। ਉਹ ਤਾਂ ਵਿਚਾਰਿਆਂ ਨੇ ਬਾਹੂਪੁਰ ਇੱਕ ਦਾ ਕੋਠੇ ਬੜੇ ਤਾਂ ਉੱਚੇ ਪਾਏ, ਕੋਠੇ ਹੀ ਲੋੜ ਕੇ ਲੈ ਗਿਆ ਤੇ ਨਾਲ ਦਸ ਬਾਰਾਂ ਪੈਲੀਆਂ ਵੀ ਰੋੜ ਕੇ ਲੈ ਗਿਆ। ਦਰਿਆ ਵਗਦਾ ਜੀ ਉੱਥੇ। ਸਾਚ ਕਹੂੰ ਸੁਣ ਲਓ ਸਭੇ, ਸਾਰੇ ਹਲੇ ਸੁਣ ਲਿਓ। ਸਾਚ ਕਹੂੰ ਸੁਣ ਲਬ ਲਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ
ਵੇਖੋ, ਜਿਨ੍ਹਾਂ ਨੇ ਇਸ ਪ੍ਰੇਮ ਕੀਤਾ ਨਾ ਆਤਮਾ ਨਾਲ, ਉਹਨਾਂ ਨੇ ਉਸ ਪ੍ਰਭੂ ਦੀਆਂ ਖੁਸ਼ੀਆਂ ਲੈਣੀਆਂ। ਆਤਮਾ ਦੇ ਵਿੱਚ ਪਰਮਾਤਮਾ ਵਸਦਾ ਜੇ। ਤੇ ਇੱਕ ਹੋਰ ਵੀ ਉਹਨੇ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਦੱਸਿਆ ਵੀ ਜੇ ਉਹਨੂੰ ਪਾਉਣਾ ਨਾ, ਇੱਕ ਬੜੀ ਵੱਡੀ ਕੰਧ ਆ ਇਹਦੇ ਅੰਦਰ, ਜਿਹੜੀ ਉਹਨੂੰ ਉਸ ਆਤਮਾ ਦੇ ਬੈਠੇ ਸੇਜ ਤੇ ਦਿਸਣ ਨਹੀਂ ਦਿੰਦੀ ਆਪਾਂ। ਉਹ ਇਹ ਜੇ ਹਾਂ ਬਾਪੂ ਦਾ ਬਚਨ ਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਕਿਹਾ ਆਤਮਾ ਪਰ ਆਤਮਾ ਪਰਾਈ ਆਤਮਾ ਨੂੰ ਵੇਖ ਵੀ ਮੇਰੇ 'ਚ ਵੀ ਆ, ਉਹਦੇ 'ਚ ਵੀ ਆ, ਤੇ ਸਾਰਿਆਂ 'ਚ ਆਤਮਾ। ਆਤਮਾ ਜਿਹੜਾ ਆਪਣਾ ਜੀਵਨ ਆ, ਉਹ ਮਾਲਕ ਦੇ ਹੱਥ ਵਿੱਚ ਆ। ਉਹ ਜੀਵਨ ਜਿਹੜਾ ਆਪਣਾ ਆਤਮਾ ਜਦੋਂ ਇਹ ਸਰੀਰ ਚੋਂ ਨਿਕਲ ਜਾਂਦੀ, ਫਿਰ ਕੋਈ ਇਹਦੇ ਵਿੱਚ ਸ਼ਕਤੀ ਨਹੀਂ ਜੇ ਰਹਿ ਜਾਂਦੀ। ਉਹ ਆਤਮਾ ਸ਼ਕਤੀ ਆ ਪਰਮੇਸ਼ਰ ਦੀ ਆਪਣੇ ਅੰਦਰ। ਉਹ ਸਾਰੀਆਂ ਅੱਖਾਂ ਦੀ ਸ਼ਕਤੀ ਵੇਖਣ ਦੀ ਉਹਨਾਂ ਦੀ, ਕੰਨਾਂ ਦੀ ਸੁਣਨ ਦੀ ਉਹਦੀ, ਤੇ ਗੁਰਮੁਖ ਪਿਆਰਾ ਜ਼ੁਬਾਨ ਦੀ ਆ, ਰਸਨਾ ਦੀ ਬੋਲਣ ਦੀ ਉਹਦੀ, ਹੱਥਾਂ ਪੈਰਾਂ ਦੀ ਕਰਨ ਦੀ, ਪੈਰਾਂ ਦੇ ਤੁਰਨ ਦੀ। ਤੇ ਪਰ ਜਦੋਂ ਉਹ ਨਿਕਲ ਜਾਂਦੀ, ਸਭ ਕੁਝ ਹੀ ਮੁੱਕ ਜਾਂਦਾ ਜੀ। ਇਸ ਕਰਕੇ ਮਹਾਰਾਜ ਨੇ ਆਪਾਂ ਨੂੰ ਸਮਝਾਇਆ, ਸਤਿਗੁਰਾਂ ਨੇ ਆਂਦੇ ਆਤਮਾ ਪਰ ਆਤਮਾ ਇੱਕੋ ਕਰੇ, ਇੱਕੋ ਕਰ ਲੈ ਵੀ ਮੇਰੇ ਜੀ ਉਹ ਆਤਮਾ ਦੂਜੇ 'ਚ ਵੀ ਆ, ਤੀਜੇ 'ਚ ਵੀ ਉਹ ਆ, ਕਹਿੰਦੇ ਆ ਫੇਰ ਔਗਣ ਨਿਕਲੂਗਾ। ਆਤਮਾ ਪਰ ਆਤਮਾ ਇੱਕੋ ਕਰੇ, ਅੰਤਰ ਕੀ ਦੁਬਿਧਾ।
ਅੰਤਰ ਮਰੇ। ਦੁਬਿਧਾ, ਈਰਖਾ, ਨਿੰਦਿਆ, ਚੁਗਲੀ, ਇਹ ਸਾਰੇ ਔਗਣ ਦੂਰ ਹੋ ਜਾਣਗੇ ਜੇ ਆਪਾਂ ਅਗਲੇ ਦੀ ਵੀ ਪਰਮਾਤਮਾ ਨੂੰ ਦੇਖਿਆ ਵੀ ਇਹਦੇ ਵਿੱਚ ਹੀ ਉਹ ਵਸਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਆਹ ਵੇਖੋ ਕਿੰਨੀਆਂ ਸਿੱਖਿਆ ਦਿੰਦੇ ਆ। ਆਂਦੇ ਧੋਤਿਆ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ। ਆਂਦੇ ਸੱਜਣ ਏਦਾਂ ਨਹੀਂ ਉਹ ਬਣਿਆ ਜਾਂਦਾ, ਏਦਾਂ ਇਹਨਾਂ ਨੂੰ ਬਣਿਆ ਜਾਂਦਾ। ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ। ਆ ਜਿਹੜੇ ਕਰਮ ਕਰਦੇ ਆ ਨਾ ਇਹੋ ਜਿਹੇ, ਇਹਨਾਂ ਜਾਣਾ ਆਪਣੇ ਨਾਲ। ਜਿੱਥੇ ਲੇਖਾ ਮੰਗੀਏ ਤਿੱਥੇ ਤਿੱਥੇ ਖੜੇ ਦਿਸਣ, ਉੱਥੇ ਦਿਸਣੇ ਜੇ ਗੁਰੂ ਪਿਆਰਾ, ਮੱਥੇ ਤੇ ਲਿਖੇ ਜਾਂਦੇ ਆ। ਆ ਜਿਹੜਾ ਪਿਛਲਾ, ਆ ਜਿਹੜਾ ਜਨਮ ਆ, ਪਿਛਲੇ ਕਰਮ ਆਪਾਂ ਖਾਣ ਦਾ ਆ, ਗਾਂਹ ਨਵੇਂ ਗਾਵਾਂਗੇ ਕਰਾਂਗੇ ਤੇ ਫੇਰ ਗਾਂਹ ਮਿਲਣੇ ਆ ਗੁਰੂ ਪਿਆਰੋ। ਪਰ ਜੇ ਛਿਆਸੀ ਲੱਖ ਜੂਨ ਤੋਂ ਬਚਣਾ ਤੇ ਫੇਰ ਆ ਬਾਪੂ ਦੀਆਂ ਬਚਨ ਜਿਹੜੇ ਉਹ ਆਪਣੇ ਮਨ ਤੇ ਵੀ ਵਸਾਓ ਤੇ ਸੁਰਤੀ ਉਹਦੇ ਚਰਨਾਂ ਨਾਲ ਜੋੜੋ ਤੇ ਆਤਮਾ ਤੇ ਉਹਦੀ ਸੇਜ ਰੱਖਣਾ, ਉਹ ਉੱਥੇ ਬੈਠਾ, ਉਹ ਆਪੇ ਤੁਹਾਨੂੰ ਪਤਾ ਲੱਗ ਜੂ। ਰੋਜ਼ ਹੀ ਤੁਹਾਡੇ ਨਾਲ ਬਚਨ ਸਾਂਝੇ ਕਰੀਦੇ ਆ। ਮੰਗਲਾ ਚਰਨ ਦੇ ਵਿੱਚ ਆਉਂਦਾ ਨਾ, ਆਂਦੇ ਦਰਸ਼ਨ ਪਿਆਸੀ ਦਿਨਸ ਰਾਤ, ਚਿਤੂ ਅਨਦਿਨ ਨੀਤ, ਖੋਲ ਕਪਟ। ਆ ਕਪਟ ਝੂਠ ਝਾੜ ਜਿਹੜੇ ਆ ਨਾ, ਇਹ ਹੇਰਾ ਫੇਰੀਆਂ ਇਹ ਛੱਡਣੀਆਂ ਪੈਂਦੀਆਂ, ਫੇਰ ਕਿਤੇ ਮਿਲਦਾ ਜੇ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਇਹ ਸੁਖਮਨੀ ਸਾਹਿਬ ਦੇ ਵਿੱਚ ਵੀ ਦੱਸਿਆ ਮਹਾਰਾਜ ਨੇ, ਆਂਦੇ ਜੈਸ ਕੀਆ ਤਿਸ ਜੀਤ ਰਖ, ਨਾਨਕ ਨਿਭੀ ਨਾਲ, ਸਦਾ ਹੀ ਨਾਲ ਆਪਣੇ ਗੁਰੂ ਕੋ ਪਿਆਰਿਓ। ਇਸ ਕਰਕੇ ਰਹਾਉ ਦਾ ਬਚਨ ਦੇ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਦੱਸਣ ਦਾ ਸਮਝਾਉਣ ਦਾ ਜੀ। ਆਂਦੇ ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਆਂਦੇ ਢੱਠੀਆਂ ਕੰਮ ਨਾ ਆਵਣੀ ਵਿੱਚੋਂ ਵਿੱਚੋਂ ਸੱਖਣੀਆਂ। ਆ ਕੋਠਾ ਕਿਹੜਾ? ਸਰੀਰ ਰੂਪੀ ਕੋਠਾ ਜੇ। ਰੋਜ਼ ਹੀ ਕਹਿੰਦੇ ਆ ਨਾ, ਆਂਦੇ ਆ ਨਾ, ਬਾਪੂ ਦੱਸਦਾ ਨਾ, ਇਹ ਉਹਦਾ ਕੋਠਾ ਜੇ, ਉਹ ਇਹਦੇ ਵਿੱਚ ਵਸਦਾ ਜੇ। ਆਂਦੇ ਇਹ ਸਰੀਰ ਹਰ ਕਾ ਮੰਦਰ ਹੈ, ਉਹ ਹਰੀ ਪਰਮੇਸ਼ਰ ਦਾ ਇਹੋ ਹੀ ਮੰਦਰ। ਇੱਕ ਇੱਕ ਮੰਦਰ ਦੁਨੀਆ ਦੇ ਵਿੱਚ ਉਹ ਹਰੀ ਮੰਦਰ ਆ, ਜਿੱਥੋਂ ਆਪਾਂ ਨੂੰ ਇੰਨਾ ਪਾਣੀ ਦੀ ਸਿਹਤ ਮਿਲਣੀ। ਹਟ ਕੇ ਬਰਬਾਦ ਹੋ ਜਾਂਦੇ ਆ ਨਾ, ਇਸੇ ਤਰ੍ਹਾਂ ਹੋ ਜਾਣੀ ਜੇ। ਉੱਥੇ ਨਹੀਂ ਜੇ ਇਹਨੂੰ ਕਿਸੇ ਨੇ ਪੁੱਛਣਾ ਮੁੜ ਕੇ। ਜਿਹਨੇ ਭੇਜਿਆ ਤਾਂ ਹੀ ਉਹਨੇ ਆਖਿਆ ਨਾ, ਜਿਨ ਕੀਆ ਤਿਸ ਜੀਤ ਰਖ, ਨਾਨਕ ਨਿਭੀ ਨਾਲੇ।
ਰੱਖ ਨਾਲ।
ਉਹ ਨਾ ਲੇਊਗਾ ਤੇ ਗੁਰੂ ਕੋ ਪਿਆਰਾ ਭੁੱਖਾ ਵੀ ਨਹੀਂ ਫਿਰ ਮਰਨ ਦਿੰਦਾ। ਜੇ ਉਹਨੂੰ ਯਾਦ ਕੀਤਾ ਤੇ ਮਹਾਰਾਜ ਨੇ ਸੁੱਖ ਇੱਥੇ ਵੀ ਦੇਊ ਤੇ ਪਰਲੋਕ ਦੇ ਵਿੱਚ ਸੱਜਣ ਬਣ ਕੇ ਬਾਂਹ ਫੜ ਲਊ ਆਪਣੀ। ਜਿੱਦਾਂ ਬਾਬੇ ਬਿਧੀ ਚੰਦ ਨੇ ਫੜਾਈ ਨਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਬਾਬੇ ਆਪਣੇ ਲਾਲ ਚੰਦ ਦੀ, ਆਪਣੇ ਪੁੱਤਰ ਦੀ, ਏਦਾਂ ਆਪਣੀ ਵੀ ਫੜ ਲੂਗਾ ਜੇ ਆਪਾਂ ਆਹ ਕੁਝ ਕਰ ਲਾਂਗੇ। ਕੀ ਆਖਿਆ ਉਹਨੇ? ਸੁਖਮਨੀ ਸਾਹਿਬ ਦੇ ਵਿੱਚ ਪੜ੍ਹਿਓ, ਉਹਦੇ ਵਿੱਚ ਦੱਸਿਆ, ਆਪਾਂ ਪੜ੍ਹਦੇ ਗੁਟਕੇ ਤੇ ਪੜ੍ਹ ਲਈਦੇ ਆਪਾਂ, ਪਰ ਇਹੋ ਜਿਹੀ ਬਾਣੀ ਦਾ ਚੇਤਾ ਵੀ ਰੱਖਿਆ ਕਰੋ ਉਹਨਾਂ ਨਾਲ। ਕੀ ਆਖਿਆ ਸਤਿਗੁਰਾਂ ਨੇ? ਆਂਹਦੇ ਲੋਕ ਸੁਖੀਆ ਮਾਤ ਲੋਕ, ਇੱਥੇ ਵੀ ਸੁੱਖ ਤੁਹਾਡੀ ਝੋਲੀ ਵਿੱਚ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਆਪੇ ਮੇਲੇ।
ਉੱਥੇ ਮਿਲਣਾ ਜੇ ਦੇਵਾਂ ਦੇ ਦੇਵ, ਦੇਵਤਿਆਂ ਦੇ ਦੇਵ ਨੇ, ਉੱਥੇ ਆਪਾਂ ਨੂੰ ਬਾਂਹ ਫੜਨੀ, ਫੇਰ ਨਹੀਂ ਉਹਨੇ ਆਖਣਾ ਬਹਿ ਜਾ ਹੁਣ, ਹੁਣ ਨਹੀਂ ਤੈਨੂੰ ਜਾਣ ਦੇਣਾ ਮੈਂ, ਨਹੀਂ ਤੇ ਚੁਰਾਸੀ ਲੱਖ ਜੂਨਾਂ ਨਾ ਮੁੱਕਣੀ ਤੇ ਨਾ ਖਹਿੜਾ ਛੁੱਟਣਾ ਜੇ। ਇਹ ਕਰਕੇ ਇਹ ਐ ਕੋਠੇ ਨੂੰ ਪੱਕਿਆਂ ਕਰੋ ਗੁਰਮੁਖ ਪਿਆਰਿਓ, ਇਹਦੇ ਵਿੱਚ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਅੱਲਾ ਕਰਦੇ ਰਿਹਾ ਕਰੋ ਗੁਰਮੁਖ ਪਿਆਰਿਓ, ਫੇਰ ਨਹੀਂ ਢੱਠਦਾ ਏ। ਕੋਠੇ ਮੰਡਪ ਬਾੜੀਆਂ ਪਾਸੋਂ ਚਿਤੋਈਆਂ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਬੱਗਾ ਉਹਨੂੰ ਸਮਝਦੇ ਹੀ ਹੁਣ ਲੱਗੇ ਸੁਣਾਉਂਦੇ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣ। ਆਂਹਦਾ ਘੁੱਟ ਘੁੱਟ ਕੇ ਜੀਆਂ ਨੂੰ ਮਾਰ ਮਾਰ ਕੇ ਖਾਣਾ ਨਾ, ਇਹ ਇਹ ਤੈਨੂੰ ਬੱਗਾ ਨਾ ਆਖੀ ਕਿਤੇ। ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ ਨਾ। ਸਿੰਬਲ ਰੁੱਖ, ਸਿੰਬਲ ਰੁੱਖ ਪਤਾ ਕਿ ਸਿੰਬਲ ਰੁੱਖ ਹੁੰਦਾ ਕਿਤੇ ਉਹ ਇੱਕ ਬਾਗ ਦੇ ਵਿੱਚ ਹੋਵੇ ਨਾ ਸਿੰਬਲ ਰੁੱਖ, ਚੰਦਨ ਰੁੱਖ, ਇਹ ਆਂਦੇ ਬੜਾ ਵਧੀਆ ਜੇ। ਸਿੰਬਲ ਰੁੱਖ ਜਿਹੜਾ ਨਾ ਬੜਾ ਤਕੜਾ ਹੁੰਦਾ, ਉਹਨੂੰ ਫੁੱਲ ਵੀ ਬੜੇ ਵਧੀਆ ਲੱਗਦੇ ਆ। ਇਹ ਸਿੰਬਲ ਨੂੰ ਆਸਾ ਦੀ ਵਾਰ ਦੇ ਵਿੱਚ ਦੱਸਿਆ। ਇਹ ਇਹਦਾ ਪਹਿਲਾਂ ਆਪਾਂ ਨਿਰਣਾ ਲਈਏ, ਸਿੰਬਲ ਰੁੱਖ ਨੂੰ ਕੀ ਆਖਿਆ? ਸਿੰਬਲ ਰੁੱਖ ਸਰੀਰ ਹੈ ਮੈਂ ਜਨ ਦੇਖ ਭੁਲੰਨ। ਉਹ ਵੀ ਨਾ ਬੜਾ ਤਗੜਾ ਹੁੰਦਾ, ਰੁੱਖ ਬੜਾ ਲੰਮਾ ਹੁੰਦਾ ਤੇ ਫੁੱਲ ਬੜੇ ਵਧੀਆ ਲੱਗਦੇ ਉਹਨਾਂ ਨੂੰ। ਤੇ ਜਦੋਂ ਫੁੱਲ ਜਾਂ ਪੰਛੀ ਆਉਂਦੇ ਨਾ ਵੇਖ ਵੇਖ ਕੇ ਦੂਰੋਂ ਆਉਂਦੇ ਵੀ ਬੜੇ ਵਧੀਆ ਫੁੱਲ ਜਿਹੇ, ਤੇ ਉਹ ਫੁੱਲ ਵੇਖ ਕੇ ਆ ਜਾਂਦੇ।
ਬੇਟਾ ਇੱਧਰ ਪ੍ਰਸ਼ਾਦ ਨਹੀਂ ਮਿਲਣਾ ਬਾਬਾ ਜੀ ਤੋਂ ਬਾਅਦ। ਖੇਡੋ ਜੀ, ਖੇਡੋ
ਜਦੋਂ ਫਲ ਜਿਹਾ ਖਾਂਦੇ ਬਕ ਬਕਾ ਬਕ ਬਕਾ ਕੌੜਾ ਹੁੰਦਾ, ਉਹ ਆਉਂਦੇ ਤੇ ਬੜੇ ਖੁਸ਼ ਹੋ ਗਏ ਆ ਤੇ ਪਰ ਨਿਰਾਸ਼ੇ ਹੋ ਕੇ ਮੁੜ ਜਾਂਦੇ ਜੇ ਗੁਰਮੁਖ ਪਿਆਰੇ।
ਖੇਡੋ ਖੇਡੋ ਖੇਡੋ, ਉਹ ਖੇਡੋ ਗਰਾਊਂਡ 'ਚ।
ਇਸੇ ਤਰ੍ਹਾਂ ਆਪਾਂ ਵਾਂ, ਜੇ ਕਿਤੇ ਆਪਾਂ ਵੀ ਉਹਨੇ ਤੇ ਰਿੱਠੇ ਮਿੱਠੇ ਕੌੜੇ ਮਿੱਠੇ ਕਰਦੇ ਸੀ, ਬਾਪੂ ਦੇ ਨਾਲ ਜੁੜਾਂਗੇ ਤੇ ਉਹ ਕੌੜਿਆਂ ਤੋਂ ਵੀ ਮਿੱਠੇ ਕਰ ਦਿੰਦਾ ਜੇ ਗੁਰੂ ਕੋ ਪਿਆਰੇ।
ਸੁਣਿਆ ਗਰਾਊਂਡ 'ਚ ਇੱਥੇ ਮਿਲਣਾ ਵਾ ਦਰੀਆਂ ਦੇ ਉੱਤੇ।
ਆਹ ਉਸ ਨੂੰ ਆਂਹਦੇ ਆ ਬੱਗਾ ਨਾ ਐਵੇਂ ਨਾ ਬਣਿਆ ਫਿਰ, ਬੱਗਾ ਬੱਗੇ ਕੱਪੜੇ ਤੀਰਥ ਮਝ ਵਸਾਨਾ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ ਨਾ, ਸਿਮਰ ਰੁਖ ਸਰਾ ਸਰੀਰ ਮੈਂ ਜਨ ਦੇਖ ਭੁਲਾਨਾ, ਸੇ ਫਲ ਕੰਮ ਨਾ ਬਣੀ। ਉਹਨਾਂ ਦੇ ਫਲ ਨਹੀਂ ਕੰਮ ਆਉਂਦੇ, ਬੱਕ ਬੱਗੇ ਜਿਹੇ ਘੋੜੇ ਹੁੰਦੇ ਆ ਉਹ ਵਿਚਾਰੇ, ਬੜੇ ਪੰਛੀ ਬੜੇ ਚਾਅ ਨਾਲ ਆਉਂਦੇ ਫੁੱਲ ਵੇਖ ਕੇ, ਪਰ ਉਹ ਚੁੰਝ ਮਾਰਦੇ ਨਾ ਉਹਦੇ ਵਿੱਚ, ਤੇ ਚੁੰਝ ਵਿਚਾਰੇ ਦੀ ਕੌੜੀ ਹੋ ਜਾਂਦੀ, ਫਿਰ ਨਿਰਾਸੇ ਜਿਹੇ ਉੱਠ ਕੇ ਫੇਰ ਚਲੇ ਜਾਂਦੇ ਆ। ਇਹੋ ਹੀ ਸਾਡਾ ਗੁਰੂ ਅਸੀਂ ਵੀ ਨਾ ਬੜਾ ਹੋਰ ਤਾਂ ਮਰੇ ਲੱਗਦੇ, ਪਰ ਜਦੋਂ ਲਾਗੇ ਵੇਖੀਏ ਫੇਰ ਫੇਰ ਪਤਾ ਲੱਗਦਾ ਵੀ ਇਹੋ ਦਾ ਸੁਭਾਅ ਦਾ ਕਿਹੋ ਜਿਹਾ। ਜੇ ਸੇ ਫਲ ਕੰਮ ਨਾ ਆਵਣੀ, ਸੇ ਤੇ ਗੁਣ ਮੈਂ ਤਨ ਹਨ। ਅੰਧਲੇ ਅੰਧਲੇ ਅੰਧ ਅੰਧੇ ਨੂੰ ਆਖਿਆ, ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀ ਲੋੜੀ ਅੱਖੀ ਲੋੜੀ ਨਾਲ ਹਾਂ ਚੜ੍ਹ ਲੰਘਾ ਕੇਤਾ। ਆ ਗੁਰੂ ਦੇ ਅੱਖਾਂ ਨਾਲ ਵੀ ਵੇਖਦੇ ਬਚਨ, ਪੜ੍ਹਦੇ ਵੀ ਆ, ਸੁਣਦੇ ਵੀ ਆ, ਪਰ ਮੰਨਦੇ ਨਹੀਂ ਜੇ ਸੁਣਦੇ। ਇਹ ਮੈਂ ਮਗਰੋਂ ਕਰੂੰਗਾ ਇੱਕ ਤੁਹਾਡੇ ਨਾਲ ਗੱਲ। ਭਗਤ ਦੇ ਕੋਲ ਬਹੁਤ ਵੱਡਾ ਭਗਤ ਹੋਇਆ, ਉਹ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੇ ਹੋਏ ਆ। ਉਹਨਾਂ ਨੂੰ ਕਿਸੇ ਪੁੱਛਿਆ ਸੀਗਾ ਇਹ ਚੀਜ਼ ਦਾ। ਆਓ ਪਹਿਲਾਂ ਬਚਨ ਪੂਰਾ ਕਰ ਲਈਏ, ਇੱਕ ਤੁਕ ਰਹਿ ਗਈ ਆ। ਚਾਕਰੀਆਂ ਚੰਗਿਆਈਆਂ, ਚਾਕਰੀ ਨੌਕਰੀ ਨੂੰ ਆਖਿਆ, ਚੰਗਿਆਂ ਨੌਕਰੀ ਜਿਹੜੀ ਕਰੇ ਨਾ, ਉਹ ਖਸਮ ਨੂੰ ਡਰ ਰੱਖੇ, ਜਿਹਦੀ ਨੌਕਰੀ ਕਰਦਾ ਉਹਦਾ ਡਰ ਭੈ ਰੱਖੇ ਤੇ ਖਸਮ ਬੜਾ ਖੁਸ਼ ਹੁੰਦਾ ਜੇ। ਤੇ ਜੇ ਇੱਧਰ ਉੱਧਰ ਉੱਦਾਂ ਹੀ ਕਰਿਆ ਤਰਿਆ ਫਿਰ ਉਹਨੇ ਪੈਸੇ ਦੇਣੇ, ਉਹਨਾਂ ਫਿਰ ਦਬਕੇ ਮਾਰਨੀ ਆ, ਫੇਰ ਮਾਰਨੀ ਆ ਨਾ ਦਬਕੇ ਵੀ ਤੂੰ ਕੰਮ ਨਹੀਂ ਕੀਤਾ ਵੀ ਮੇਰੇ ਆਏ ਨੂੰ। ਨੌਕਰ ਤੇ ਉਹੀ ਆ ਜਿਹੜੇ ਆਉਂਦਿਆਂ ਨੂੰ ਕੰਮ ਜਿਹੜਾ ਦਿੱਤਾ ਹੋਵੇ ਉਹਦੇ ਤੋਂ ਜ਼ਿਆਦਾ ਕਰੇ ਤੇ ਫੇਰ ਬੜਾ ਖੁਸ਼ ਹੁੰਦਾ ਨੌਕਰ। ਇਹ ਕਰਕੇ ਗੁਰੂ ਪਿਆਰਿਓ ਚਾਕਰੀ ਨੌਕਰੀ ਹੁੰਦੀ ਹੈ। ਚਾਕਰੀਆਂ ਚੰਗਿਆਈਆਂ ਅਮਰ ਸਿਆਣਪ ਕਹਤਾ, ਇਹੋ ਹੀ ਵੱਡੀ ਸਿਆਣਪ ਜੇ ਆਪਣੇ ਵਿੱਚ। ਜਿਹੜੇ ਮਾਲਕ ਦਾ ਕੰਮ ਕਰਦੇ ਜੇ, ਡਿਊਟੀ ਕਰਦੇ ਜੇ, ਉਹਨੂੰ ਪੂਰੀ ਡਿਊਟੀ ਨੂੰ ਡਿਊਟੀ ਸਮਝ ਕੇ ਇੱਥੇ ਆਓ। ਜਿਹੜੇ ਵੇਖੋ ਨਾ ਗੁਰਮੁਖ ਪਿਆਰੋ ਫੌਜ 'ਚ ਕਰਦੇ ਆ ਜਾਂ ਕੋਈ ਸਰਕਾਰੀ ਨੌਕਰੀ ਕਰਦੇ ਆ, ਤੇ ਜੇ ਉਹਨਾਂ ਨੂੰ ਅਫਸਰ ਕੋਈ ਡਿਊਟੀ ਲਾ ਦਿੰਦਾ ਵੀ ਇੱਥੇ ਤੂੰ ਇੰਨਾ ਚਿਰ ਡਿਊਟੀ ਦੇਣੀ, ਉਹ ਜੇ ਨਾ ਜਾਵੇ ਤੇ ਫਿਰ ਸਜ਼ਾ ਤੇ ਉਹ ਦਿੰਦਾ ਨਾ ਕਿ ਤੂੰ ਆਇਆ ਨਹੀਂ ਪਈ।
ਆਹ ਤੇ ਦੀਨ ਦੁਨੀਆ ਦਾ ਮਾਲਕ ਆ, ਇਹਦੀ ਸਜ਼ਾ ਨਹੀਂ, ਉਹਦੀ ਸਜ਼ਾ ਤੇ ਜਿਹੜੀ ਆ ਉਹ ਭੁਗਤ ਲੂਗਾ ਸਰੀਰ ਦੇ ਉੱਤੇ, ਇਹਦੀ ਨਹੀਂ ਜੇ ਭੁਗਤੀ ਜਾਂਦੀ। ਇੱਕ ਹੋਇਆ ਆਪਣੀ ਚੋਹਲੇ ਸਾਹਿਬ ਦਾ। ਅੰਧਲੇ ਭਾਰ ਉਠਾਇਆ ਡੂੰਗਰਾ ਵਾਟ ਬਹੁਤ, ਅੱਖੀ ਲੋੜੀ ਨਾ ਲਹਾ ਹਉ ਕਾ ਚੜ ਲੰਘਾ ਕਿਤ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸੰਭਾਲ ਤੂੰ। ਆ ਜੇ ਗੱਲ, ਨਾਨਕ ਨਾਮ ਸੰਭਾਲ ਤੂੰ, ਵੱਡਾ ਬੱਧਾ ਛੁੱਟੈ ਜਿੱਤ। ਇਹ ਜੇ ਗੁਰੂ ਕੋ ਪਿਆਰੋ ਸ਼ਬਦ ਸੱਜਣ ਠੱਗ ਨੂੰ ਸਿੱਧੇ ਰਸਤੇ ਪਾਇਆ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ। ਇਹ ਆਓ ਅਖੀਰਲੀ ਤੁਕ ਫੇਰ ਪੜ੍ਹ ਲਓ। ਚਾਕਰੀਆਂ ਨੌਕਰੀ ਨੂੰ ਆਖਿਆ ਜੇ ਚਾਕਰੀ, ਨੌ ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ। ਇਹ ਸੀਗਾ ਸ਼ਬਦ। ਆਓ ਨੌਕਰੀ ਦਾ ਤੁਹਾਨੂੰ ਇੱਕ ਮੈਂ ਜ਼ਰੂਰ ਝੂਕ ਦੇਣੀ ਆ, ਉਹ ਆਪਣੇ ਲਾਗੇ ਦੇ ਹੋਏ ਆ, ਉਹਨਾਂ ਦੇ ਨਾਂ ਤੇ ਡੇਰਾ ਵੀ ਜੇ।